ਮੇਰੇ ਸਤਿਕਾਰਯੋਗ ਸਾਰੇ ਆਗੂ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਬਲਾਕ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਮੈਂ ਸਰਕਲ ਪ੍ਰਧਾਨ। ਅੱਜ ਅਸੀਂ ਫਾਜ਼ਿਲ ਜ਼ਿਲ੍ਹਾ ਫਾਜ਼ਿਲਕਾ ਵਿੱਚ ਪਹੁੰਚੇ ਸੀ। ਅੱਜ ਬਹੁਤ ਖੁਸ਼ੀ ਹੋਈ। ਲਗਭਗ ਕਾਫੀ ਸਮੇਂ ਤੋਂ ਸਾਡੇ ਅਨੁਸੂਚਿਤ ਜਾਤੀਆਂ ਦੇ ਲੋਕ ਲੋਕਾਂ ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇਨਸਾਫ ਮਿਲਿਆ ਇਨਸਾਫ ਮਿਲਿਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮ ਰਾਓ ਸਾਹਿਬ ਦੀ ਸਾਹਿਬ ਦੀ ਦੇਣ ਉੱਨੀ ਸੌ ਬਵੰਜਾ ਦੇ ਵਿੱਚ ਸੰਵਿਧਾਨ ਸੰਵਿਧਾਨ ਲਿਖਿਆ ਸੀ, ਜਿਸ ਦੇ ਅਨੁ ਅਨੁਸਾਰ ਅੱਜ ਕਾਫੀ ਲੰਬੇ ਸਮੇਂ ਤੋਂ ਗਰੀਬ ਗਰੀਬ ਲੋਕਾਂ ਦੇ ਬੱਚੇ ਜੋ ਪੜ੍ਹ ਰਹੇ ਸੀ, ਉਹਨਾਂ ਲਈ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੇ ਹੱਕਾਂ ਵਿੱਚ ਵੱਡੇ ਫੈਸਲੇ ਦਿੱਤੇ। ਸਾਥੀਓ ਸਾਥੀਓ, ਹੱਕ ਸਾਡੇ ਸੰਵਿਧਾਨਿਕ ਨੇ, ਲੇਕਿਨ ਸਾਨੂੰ ਅਦਾਲਤਾਂ ਦੇ ਗੇਟ ਖੜਕਾਉਣੇ ਪੈਂਦੇ ਹਨ। ਇਹ ਹੱਕ ਜੇ ਸਾਨੂੰ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਚੁਣ ਕੇ ਲੋਕ ਸਭਾ, ਵਿਧਾਨ ਸਭਾ ਵਿੱਚ ਭੇਜਿਆ, ਉਹਨਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜੇਕਰ ਉਹਨਾਂ ਵੱਲੋਂ ਸਾਡੇ ਸਾਡੇ ਹੱਕਾਂ ਦੀ ਆਵਾਜ਼ ਉਠਾਈ ਜਾਵੇ ਤਾਂ ਸਾਨੂੰ ਨਾ ਟਾਈਮ ਟਾਈਮ ਹੀ ਖਰਾਬ ਕਰਨ ਦੀ ਲੋੜ ਪਵੇ ਔਰ ਨਾ ਖਰਚਾ ਕਰਨ ਦੀ ਲੋੜ। ਸਾਡੀ ਕੋਈ ਖੁਸ਼ਹਾਲ ਜ਼ਿੰਦਗੀ ਗਰੀਬ ਲੋਕਾਂ ਦੀ ਬਣ ਸਕਦੀ ਹੈ, ਪਰ ਸਾਰਾ ਸਿਸਟਮ ਉਲਟ ਚੱਲ ਰਿਹਾ ਹੈ। ਸਾਡੀ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪਰ ਅੱਜ ਅਸੀਂ ਫਾਜ਼ਿਲਕਾ ਡੀਸੀ ਮੈਮ ਮੈਮ ਨੂੰ ਮੰਗ ਪੱਤਰ ਸੌਂਪਿਆ ਔਰ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਖ-ਵੱਖ ਅਫਸਰਾਂ ਤੱਕ ਇਹ ਪਹੁੰਚ ਕਰਾਂਗੇ ਔਰ ਸਾਡਾ ਮੰਗ ਪੱਤਰ ਮਨਜ਼ੂਰ ਕੀਤਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅਸੀਂ ਕਾਫੀ ਲੰਮੇ ਸਮੇਂ ਤੋਂ ਲੋਕ ਅਦਾਲਤ ਦੇ ਚੱਕਰ ਲਾ ਰਹੇ ਹਾਂ। ਤਕਰੀਬਨ ਸਾਨੂੰ ਢਾਈ ਤਿੰਨ ਮਹੀਨੇ ਹੋ ਗਏ, ਪਰ ਸਾਨੂੰ ਸਾਡੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ। ਸਾਨੂੰ ਰੋਜ਼ ਹੀ ਟਾਲ ਕੇ ਮੋੜ ਦਿੱਤਾ ਜਾਂਦਾ ਸੀ ਕਿ ਅੱਜ ਨਹੀਂ ਸਵੇਰੇ, ਸਵੇਰੇ ਨਹੀਂ ਅੱਜ। ਅਸੀਂ ਵੀ ਬਹੁਤ ਪਰੇਸ਼ਾਨ ਹੋ ਗਏ ਸੀ, ਪਰ ਧੰਨਵਾਦ ਬੱਗਾ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਅੱਜ ਆਰਡਰਾਂ ਦੀਆਂ ਕਾਪੀਆਂ ਸਾਡੇ ਹੱਥ ਵਿੱਚ ਸੌਂਪੀਆਂ। ਜੈ ਭੀਮ, ਜੈ ਭਾਰਤ।
ਖੜ੍ਹ ਜਾ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਆਏ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਮੈਡਮ ਡੀਸੀ ਸਾਹਿਬ ਨੂੰ ਮਿਲੇ ਆ, ਜਿਹਦੇ ਵਿੱਚ ਸਾਡੇ ਬੱਚਿਆਂ ਦੇ ਹੱਕ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਬਹੁਤ ਵੱਡਾ ਇੱਕ ਫੈਸਲਾ ਸੁਣਾਇਆ ਕਿ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ 'ਚ ਲਿਖਿਆ ਸੀਗਾ ਕਿ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਫ੍ਰੀ ਪੜ੍ਹਾਇਆ ਜਾਊਗਾ, ਉਹ ਕਾਨੂੰਨ ਅਨੁਸਾਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਵਿੱਚ ਉਹ ਆਰਡਰ ਕੀਤੇ ਸੀਗੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਕੱਲ੍ਹ ਬਹੁਤ ਵੱਡੇ ਪੱਧਰ 'ਤੇ ਇਕੱਠੇ ਹੋ ਕੇ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ। ਅੱਜ ਫਾਜ਼ਿਲਕਾ ਵੀ ਸਾਡੀ ਇਹ ਜ਼ਿੰਮੇਵਾਰੀ ਬਣਦੀ ਸੀਗੀ ਕਿ ਮੰਗ ਪੱਤਰ ਦਿੱਤਾ, ਤਾਂ ਉਹਨਾਂ ਨੇ ਮਹਿਕਮੇ ਨੂੰ ਲੈਟਰ ਕਰ ਦਿੱਤਾ, ਲੇਕਿਨ ਥੋੜ੍ਹੇ ਦਿਨਾਂ ਤੱਕ ਆ ਕੇ ਉਹਨਾਂ ਦੀ ਲੈਟਰਾਂ ਦੀ ਕਾਪੀ ਜਿਹੜੀ ਹੈਗੀ ਆ ਉਹ ਅਸੀਂ ਲੈ ਲਾਂਗੇ। ਤਾਂ ਜਿਹੜੇ ਜਿਹੜੇ ਸਾਡੇ ਕੋਲ ਚਾਹੇ ਸਾਡੇ ਮਨਰੇਗਾ ਆਗੂ ਉਹਨਾਂ ਦੇ ਪਿੰਡਾਂ 'ਚ ਮਸਲੇ ਹੋਏ ਪੜ੍ਹਾਈ ਦੇ, ਅਤੇ ਉਹ ਅਸੀਂ ਅੱਗੇ ਬੱਚਿਆਂ ਦੀ ਪੜ੍ਹਾਈ ਦੀ ਜਿਹੜੀ ਆ ਫ੍ਰੀ ਦੀ ਗੱਲ ਕਰ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਕਾਫੀ ਮਨਰੇਗਾ ਦੇ ਸੰਬੰਧ ਵਿੱਚ ਮੁਸ਼ਕਲਾਂ ਆ ਰਹੀਆਂ ਸੀਗੀਆਂ ਅਤੇ ਮਨਰੇਗਾ 'ਚ ਤਾਂ ਬਹੁਤ ਲੁੱਟ ਹੋ ਰਹੀ। ਜਿਹੜੇ ਮਜ਼ਦੂਰ ਕੰਮ ਮੰਗ ਪੱਤਰ ਦੇ ਕੇ ਕੰਮ ਲੈਣਾ ਚਾਹੁੰਦੇ ਆ, ਪਿੰਡ ਜੰਡਾਲਾ ਭੀਮੇ ਸ਼ਾਹ, ਪਿੰਡ ਪੱਕਾ ਕਾਲੇ ਵਾਲਾ, ਢਾਬਾ ਢਾਬ ਸ਼ਾਹ ਜੋਈਆਂ, ਕਾਫੀ ਪੁਰਾਣਾ ਲੰਮੇ ਸਮੇਂ ਤੋਂ ਮੰਗ ਪੱਤਰ ਦਿੱਤੇ ਸੀ, ਜਿਸ ਦੇ ਵਿੱਚ ਕੰਮ ਨਾ ਮਿਲਣ 'ਤੇ ਲੋਕਪਾਲ ਨੂੰ ਅਸੀਂ ਕੇਸ ਲਾਇਆ ਸੀਗਾ। ਲੋਕਪਾਲ ਦੇ ਸੰਬੰਧ ਵਿੱਚ ਅੱਜ ਆਰਡਰ ਬੜੇ ਜ਼ੋਰਾਂ ਨਾਲ ਲਾਇਆ ਸੀ ਡੀਸੀ ਸਾਹਿਬ ਨੂੰ ਮਿਲ ਕੇ। ਨਾਲ ਉਹਨਾਂ ਨੇ ਕੱਲ੍ਹ ਦੀ ਇੱਕ ਮੀਟਿੰਗ ਰੱਖ ਲਈ, ਏ ਡੀ ਸੀ ਡੀ ਦੇ ਨਾਲ ਡੀ ਡੀ ਪੀ ਓ ਦੀ ਡਿਊਟੀ ਲਾ ਲਈ ਆ ਅਤੇ ਨਾਲ ਲੋਕਪਾਲ ਅਤੇ ਡੀਸੀ ਮੈਡਮ ਵੀ ਬੈਠਣਗੇ, ਨਾਲ ਦੋ ਚਾਰ ਬੰਦੇ ਜਿਹੜੇ ਹੈਗੇ ਆ ਮਜ਼ਦੂਰ ਉਹ ਵੀ ਬੈਠ ਕੇ ਆਪਣਾ ਜਿਹੜਾ ਮਸਲਾ ਹੱਲ ਕਰਨਗੇ। ਤਾਂ ਕਾਪੀ ਅੱਜ ਮਿਲ ਗਈ ਇੱਕ ਤੇ ਦੋ ਕੱਲ੍ਹ ਨੂੰ ਮਿਲਣਗੀਆਂ। ਉਸ ਤੋਂ ਬਾਅਦ ਕਾਪੀਆਂ ਦੇ ਵਿੱਚੋਂ ਜੇ ਕੋਈ ਕਮੀ ਰਹੀ ਤਾਂ ਉਹਦੀ ਅਪੀਲ ਪਾਵਾਂਗੇ ਅਸੀਂ, ਲੇਕਿਨ ਅਸੀਂ ਜਿਹੜਾ ਮਨਰੇਗਾ ਦਾ ਹੱਕ ਆ ਉਹ ਲਾਗੂ ਕਰਵਾਵਾਂਗੇ। ਇਸ ਦੇ ਸੰਬੰਧ ਵਿੱਚ ਅਸੀਂ ਜੇ ਡੀ ਸੀ ਪੰਜਾਬ ਪੰਚਾਇਤ ਡਾਇਰੈਕਟਰ ਨੂੰ ਇੱਕ ਵਾਰੀ ਮਿਲ ਆਏ ਹਾਂ, ਲੇਕਿਨ ਅਗਲੇ ਹਫਤੇ ਦੇ ਵਿੱਚ ਫਿਰ ਸੌ ਮੰਗਲਵਾਰ ਨੂੰ ਫਿਰ ਜੀ ਜੇ ਡੀ ਸੀ ਪੰਜਾਬ ਦੇ ਅਸੀਂ ਦਫ਼ਤਰ ਜਾਣਾ। ਇਸ ਤੋਂ ਇਲਾਵਾ ਸ਼ਨੀਵਾਰ ਦੀ ਮੀਟਿੰਗ ਜਿਹੜੀ ਹੈਗੀ ਆ ਉਹ ਅਸੀਂ ਸਾਰਾਗੜ੍ਹੀ ਫੁਰ ਸਾਰਾਗੜ੍ਹੀ ਗੁਰਦੁਆਰਾ ਫਿਰੋਜ਼ਪੁਰ ਛੇ ਤਰੀਕ ਸ਼ਨੀਵਾਰ ਬਣੇਗੀ, ਉੱਥੇ ਮੀਟਿੰਗ ਕਰਨੀ ਆ। ਉਹ ਮੀਟਿੰਗ ਕਿਉਂ ਕਰਨੀ ਆ ਕਿ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ ਕਿ ਪਿਛਲੇ ਮਹੀਨੇ ਦੀ ਇਕੱਤੀ ਤਰੀਕ ਤੱਕ ਜਿਹੜੇ ਟਾਇਲ ਬੱਤੇ ਦੀ ਗ੍ਰਾਂਟ, ਲੈਟਰਿਨ ਬਾਥਰੂਮ ਦੀ ਗ੍ਰਾਂਟ ਜਿਹੜੇ ਆਨਲਾਈਨ ਫਾਰਮ ਕਰਦੇ ਆ, ਉਹਦਾ ਸਮਾਂ ਸੀਗਾ। ਮੰਗ ਪੱਤਰ ਦੇਣ ਤੇ ਕਾਰਨ ਤੀਹਾਂ ਦਿਨਾਂ ਦਾ ਟਾਈਮ ਮਿਲਿਆ ਸੀਗਾ, ਉਹ ਤੀਹਾਂ ਦਿਨਾਂ ਦਾ ਟਾਈਮ ਪੂਰਾ ਹੋਣ ਵਾਲਾ, ਲੇਕਿਨ ਸ਼ਨੀਵਾਰ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਆਪੋ ਆਪੋ ਪਿੰਡਾਂ ਦੀ ਰਿਪੋਰਟ ਲੈ ਕੇ ਆਣੀ ਆ ਕਿ ਕਿੰਨੇ ਲੋਕ ਨੇ ਜਿਹੜੇ ਸਾਡੇ ਪਿੰਡ ਦੇ ਵਿੱਚ ਹੈਗੇ ਆ, ਇਹ ਆਗੂ ਲੈ ਕੇ ਆਣਗੇ ਤਾਂ ਉਹਨਾਂ ਦਾ ਮਕਾਨ ਜਿਹੜਾ ਹੈਗਾ ਆਨਲਾਈਨ ਅਸੀਂ ਕਰਵਾ ਸਕੀਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।